ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੇ ਜਾਣੇ ਵੱਡੇ ਹੀ ਵੱਡਿਆਂ ਭਾਗਾਂ ਵਾਲੇ ਹਾਂ, ਜੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਤੇ ਉਹਨਾਂ ਦੇ ਦਰ ਘਰ ਦੇ ਵੱਡੇ ਹੀ ਵੱਡੇ ਸੇਵਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਆਪਣੇ ਮਨ ਤੇ ਸੁਰਤਾਂ ਦਾ ਧਿਆਨ ਉਸ ਪਟਨੇ ਦੀ ਧਰਤੀ ਤੇ ਲੈ ਕੇ ਜਾਈਏ, ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਟਨੇ ਦੀ ਧਰਤੀ ਨੂੰ ਪਵਿੱਤਰ ਕੀਤਾ। ਅਸੀਂ ਆਪ ਸਭ ਸੰਗਤਾਂ ਨੂੰ ਇੱਕ ਕਵਿਸ਼ਰੀ ਰਾਹੀਂ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੀ ਸਿਫਤਾਂ ਨੂੰ ਇਉਂ ਸਰਵਣ ਕਰਾਉਣ ਜਾ ਰਹੇ ਹਾਂ। ਆਇਆ ਨੂਰ ਹਜੂਰ ਦਾ ਸ਼ਹਿਰ ਪਟਨੇ, ਸੁੱਤੇ ਭਾਰਤ ਦੇ ਭਾਗ ਜਗਾਉਣ ਦੇ ਲਈ, ਡਿੱਗੇ ਢੱਠੇ ਮਜਲੂਮਾਂ ਨੂੰ ਆਸਰਾ ਦੇ, ਰੋਂਦੇ ਹੋਇਆਂ ਨੂੰ ਉੱਪਰ ਉਠਾਉਣ ਦੇ ਲਈ, ਧਰਤੀ ਕਰੇ ਧੰਨਵਾਦ ਪਰਮਾਤਮਾ ਦਾ, ਆਏ ਦੇਵਤੇ ਫੁੱਲ ਵਰਸਾਉਣ ਦੇ ਲਈ, ਮਹਿਮਾ ਪਿਤਾ ਦਸ਼ਮੇਸ਼ ਦੀ ਗਾਉਣ ਦੇ ਲਈ, ਮਹਿਮਾ ਪਿਤਾ ਦਸ਼ਮੇਸ਼ ਦੀ ਗਾਉਣ ਦੇ ਲਈ। ਤੇਈ ਪੋਸੀ ਸੰਮਤ ਸਤਾਰਾਂ ਸੌ ਤੇ ਤੇਈ ਜਨ ਪੋਸ ਹੁੰਦੀ ਸੱਤਵੀਂ ਦਿਹਾੜਾ, ਘਰ ਨਾਵੇਂ ਪਾਤਸ਼ਾਹ ਦੇ ਆਇਆ ਰਖਵਾਲਾ ਬਣ ਦੁਨੀਆ ਦਾ ਰੋਕਣ ਉਜਾੜਾ, ਸੰਗਤ ਜੀ ਦੁਨੀਆ ਦਾ ਰੋਕਣ ਉਜਾੜਾ।
ਪੋਤੇ ਛੇਵੇਂ ਪਾਤਸ਼ਾਹ ਦੇ ਸੋਹਣੇ ਸਾਰੀ ਦੁਨੀਆ ਤੋਂ ਗੁਜਰੀ ਜੀ ਮਾਤਾ ਦੇ ਦੁਲਾਰੇ। ਸ਼ਹਿਰ ਪਟਨੇ ਦੇ ਵਿੱਚ ਧਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ, ਸੰਗਤ ਜੀ ਪਿਤਾ ਦਸ਼ਮੇਸ਼ ਜੀ ਪਿਆਰੇ।
ਬਾਗ ਤੇ ਬਗੀਚੇ ਮਹਿਕੇ ਧਰਤੀ ਆਕਾਸ਼ ਮਹਿਕੇ ਮੰਗਲ ਤੇ ਉੱਥੇ ਆਣ ਗਾਏ। ਪਾਏ ਗਏ ਦੀਦਾਰ ਸਾਰੇ ਰਿਸ਼ੀ ਮੁਨੀ ਧੰਨ ਹੈ, ਪਰੀਆਂ ਨੇ ਫਲ ਵਰਸਾਏ, ਸੰਗਤ ਜੀ ਪਰੀਆਂ ਨੇ ਫਲ ਵਰਸਾਏ।
ਸਾਰੇ ਪਾਸੇ ਆ ਗਈਆਂ ਬਹਾਰਾਂ, ਕਿੱਦਾਂ ਨੱਸ ਗਈਏ ਖੁਸ਼ੀਆਂ ਦੇ ਗੂੰਜਣ ਜਕਾਰੇ। ਸ਼ਹਿਰ ਪਟਨੇ ਦੇ ਵਿੱਚ ਧਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ, ਸੰਗਤ ਜੀ ਪਿਤਾ ਦਸ਼ਮੇਸ਼ ਜੀ ਪਿਆਰੇ।
ਮਾਮਾ ਕਰੇ ਬਾਲ ਚੰਦ ਧੰਨ ਦਾਸੀ ਨਾਨਕੀ ਹੈ, ਸਾਰਿਆਂ ਚ ਦੇਂਦਣ ਵਧਾਈਆਂ। ਸਾਰਿਆਂ ਨੂੰ ਖੁਸ਼ ਕੀਤਾ ਮੋੜਿਆ ਨਾ ਖਾਲੀ ਕੋਈ, ਵੰਡੀਆਂ ਨੇ ਖੂਬ ਮਠਿਆਈਆਂ, ਸੰਗਤ ਜੀ ਵੰਡੀਆਂ ਨੇ ਖੂਬ ਮਠਿਆਈਆਂ।
ਚੱਲ ਜੋ ਸਵਾਲੀ ਆਇਆ ਮੋੜਿਆ ਨਾ ਖਾਲੀ ਕੋਈ, ਦਾਨ ਕੀਤਾ ਸਾਰਿਆਂ ਨੂੰ ਭਾਰੇ। ਸ਼ਹਿਰ ਪਟਨੇ ਦੇ ਵਿੱਚ ਧਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ, ਸੰਗਤ ਜੀ ਪਿਤਾ ਦਸ਼ਮੇਸ਼ ਜੀ ਪਿਆਰੇ।
ਪਹੁੰਚ ਗਏ ਅਸਾਮ ਵਿੱਚ ਨੌਵੇਂ ਪਾਤਸ਼ਾਹ ਦੇ।
ਕੋਲ ਸਿੱਖਾਂ ਖੁਸ਼ੀ ਖਬਰੀ ਸੁਣਾਈ, ਸਿੱਖਾਂ ਖੁਸ਼ ਖਬਰੀ ਸੁਣਾਈ। ਤਾਰ ਦਿੱਤਾ ਗੁਰਾਂ ਨੂੰ ਪਿਆਰ ਤੂੰ ਮੁਕਤ ਹੋਵੇ, ਮਿਲੀ ਉਹਨੂੰ ਵੱਡੀ ਵਡਿਆਈ, ਮਿਲੀ ਉਹਨੂੰ ਵੱਡੀ ਵਡਿਆਈ। ਪਹੁੰਚ ਕੇ ਅਸਾਮ ਵਿੱਚ ਨਾਵੇਂ ਪਾਤਸ਼ਾਹ ਦੇ ਕੋਲ ਸਿੱਖਾਂ ਖੁਸ਼ ਖਬਰੀ ਸੁਣਾਈ। ਤਾਰ ਦਿੱਤਾ ਗੁਰਾਂ ਉਹਨੂੰ ਪਿਆਰ ਤੂੰ ਮੁਕਤ ਹੋਵੇ, ਮਿਲੀ ਉਹਨੂੰ ਵੱਡੀ ਵਡਿਆਈ। ਸੰਗਤ ਜੀ, ਮਿਲੀ ਉਹਨੂੰ ਵੱਡੀ ਵਡਿਆਈ।
ਕੀਤਾ ਸ਼ੁਕਰਾਨਾ ਗੁਰਾਂ ਕਿਹਾ ਚੱਲ ਆਇਆ ਉਹੀ ਡੁੱਬ ਰਿਆਂ ਨੂੰ ਜਿਹੜਾ ਤਾਰੇ। ਸ਼ਹਿਰ ਪਟਨੇ ਦੇ ਵਿੱਚ ਤਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ। ਸੰਗਤ ਜੀ, ਪਿਤਾ ਦਸ਼ਮੇਸ਼ ਜੀ ਪਿਆਰੇ।
ਪੁੱਤਰ ਅਕਾਲੀ ਦਾ ਜਵਾਲੀ ਦੀਨ ਦੁਨੀਆ ਦਾ, ਜਿਸ ਜਿਹਾ ਹੋਰ ਨਾ ਕੋਈ ਹੋਣਾ। ਨੇਕਲੰਤ ਚੰਨ ਜਿਹਦਾ ਹੈ ਚਿਹਰਾ ਹੈ ਚਮਕ ਰਿਹਾ ਚੰਨ ਮਾਤਾ ਗੁਜਰੀ ਦਾ ਸੋਹਣਾ। ਸੰਗਤ ਜੀ, ਚੰਨ ਮਾਤਾ ਗੁਜਰੀ ਦਾ ਸੋਹਣਾ।
ਜੇ ਗੁਜ਼ਰ ਲੈਣੇ ਉਹਨਾਂ ਲੋਕਾਂ ਨੂੰ ਬਣਾਉਣਾ ਜਿਹਨਾਂ ਜਿਹੜੇ ਦੇ ਜ਼ਬਰ ਮੂਹਰੇ ਹਾਰੇ। ਸ਼ਹਿਰ ਪਟਨੇ ਦੇ ਵਿੱਚ ਤਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ। ਸੰਗਤ ਜੀ, ਪਿਤਾ ਦਸ਼ਮੇਸ਼ ਜੀ ਪਿਆਰੇ।
ਹਿੰਦੂ ਦੁਖਿਆਰਿਆਂ ਦੀ ਪੱਤ ਹੈ ਬਚਾਉਣੀ, ਜਿਹੜੇ ਦੁਖੀਆਂ ਦੇ ਦੁੱਖ ਨੇ ਵਟਾਉਣੇ। ਖਾਕ ਵਿੱਚ ਰੁੱਲਦੇ ਜੋ ਪੈਰਾਂ ਉੱਤੇ ਚੁੱਕਦੇ ਨੇ ਤਾਜ ਉਹਨਾਂ ਸਿਰਾਂ ਤੇ ਸਜਾਉਣੇ। ਗੁਰੂ ਬਾਜਾਂ ਵਾਲੇ ਤਾਜ ਉਹਨਾਂ ਸਿਰਾਂ ਤੇ ਸਜਾਉਣੇ।
ਜ਼ਾਲਮ ਸਿੰਘਾਂ ਲਈ ਸੰਤਾਂ ਨੂੰ ਹਵਾਨ ਲਈ ਹੋਏ ਖੁਦ ਗੁਰਾਂ ਦੇ ਉਤਾਰੇ। ਸ਼ਹਿਰ ਪਟਨੇ ਦੇ ਵਿੱਚ ਧਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ। ਸੰਗਤ ਜੀ, ਪਿਤਾ ਦਸ਼ਮੇਸ਼ ਜੀ ਪਿਆਰੇ।
ਰੂਹਾਂ ਨੂੰ ਸਕੂਨ ਮਿਲੇ ਮਿੱਠਾ ਤਰਵਾਸ ਜਾਗੇ, ਸਾਧੂਆਂ ਨੇ ਸ਼ੁਕਰ ਮਨਾਇਆ। ਆਖਦੇ ਗੋਬਿੰਦ ਰਾਏ ਬਾਲਕ ਨਾ ਆਮ ਕੋਈ, ਰੂਪ ਕਰ ਤਾਰਦਾ ਹੈ ਆਇਆ। ਸੰਗਤ ਜੀ, ਰੂਪ ਕਰ ਤਾਰਦਾ ਹੈ ਆਇਆ।
ਰੂਹਾਂ ਰਸ਼ਨਾਉਣ ਵਾਲਾ ਮੁਖੜਾ ਰੋਹਾਨੀ ਜੀ ਦਾ, ਨੈਣਾਂ ਵਿੱਚ ਨੂਰ ਦੇ ਨਗਾਰੇ। ਸ਼ਹਿਰ ਪਟਨੇ ਦੇ ਵਿੱਚ ਧਾਰਿਆ ਅਵਤਾਰਿਆ ਏ ਪਿਤਾ ਦਸ਼ਮੇਸ਼ ਜੀ ਪਿਆਰੇ। ਸੰਗਤ ਜੀ, ਪਿਤਾ ਦਸ਼ਮੇਸ਼ ਜੀ ਪਿਆਰੇ। ਸੰਗਤ ਜੀ, ਪਿਤਾ ਦਸ਼ਮੇਸ਼ ਜੀ ਪਿਆਰੇ।